ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਕੌਸ਼ਲਿਆ ਹਸਪਤਾਲ ਹੈ ਜੀ ਪਟਿਆਲੇ, ਸਰਕਾਰੀ ਹਸਪਤਾਲ ਹੈ।
ਆ ਕੀ ਮੈਡਮਾਂ ਕੱਟ ਆ, ਤੁਸੀਂ ਪਰਚੀ ਨਹੀਂ ਕੱਟ ਰਹੇ?
ਆ ਸਾਰੇ ਪਰਚੀ ਵਾਲੇ ਨਾ, ਇੱਕ ਬੀਬੀ ਬੈਠੀ ਹੈ ਬਸ।
ਫਿਰ ਬੁਲਾਓ।
ਇਹ ਭੈਣ ਬੈਠੀ ਹੈ, ਇਹ ਕੰਮ ਨਹੀਂ ਕਰ ਰਹੀ ਉਰੇ, ਮਤਲਬ ਫ੍ਰੀ ਬੈਠੀ ਹੈ।
ਆ ਇੱਧਰ ਵੀ ਬਣਾਓ ਭਾਈ, ਕੁੜੀ ਨੂੰ ਬੁਲਾਓ ਉਹਨੂੰ।
ਤੇ ਆ ਬੀਬੀ, ਕਿੱਥੋਂ ਆਏ ਆ ਤੁਸੀਂ? ਇਹ ਨੰਗਲ ਡੈਮ ਤੋਂ ਆਏ ਆ ਜੀ। ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਭੈਣ ਖੜੇ ਨੂੰ?
1 ਘੰਟਾ ਹੋ ਗਿਆ ਜੀ।
1 ਘੰਟਾ ਇਹਨਾਂ ਨੂੰ ਹੋ ਗਿਆ ਜੀ। ਤੇ ਬੀਬੀ, ਕੋਈ ਹੈ ਦੱਸਣੇ ਵਾਲਾ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਖੜਿਆਂ ਨੂੰ? ਹਾਂਜੀ ਭੈਣ, ਬੁਲਾਇਓ ਮਾੜਾ ਜਿਹਾ ਇਹਨਾਂ ਨੂੰ ਬੁਲਾਇਓ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਖੜਿਆਂ ਨੂੰ?
ਮੈਂ 11:30 ਦੀ ਖੜੀ ਹਾਂ।
ਤੇ ਦੇਖ ਲਓ ਜੀ, ਇਹ ਹਾਲ ਹੈ ਸਰਕਾਰੀ ਹਸਪਤਾਲਾਂ ਦੇ। ਤੇ ਜੇ ਕੋਈ ਆਂਦਾ ਹੈ, ਇਹਨਾਂ ਦੀ ਪਹਿਲਾਂ ਤਾਂ ਲੈਂਗੁਏਜ ਸਹੀ ਨਹੀਂ। ਇਹ ਬੀਬੀ ਦੇਖ ਲਓ ਆਪਾਂ ਕਿੰਨੇ ਟਾਈਮ ਤੋਂ ਬਿਲਕੁਲ ਫ੍ਰੀ ਬੈਠੀ ਹੈ ਕੰਪਿਊਟਰ ਦੇ, ਕਿਉਂ ਬੈਠੀ ਹੈ ਪਤਾ ਨਹੀਂ। ਆਹ ਕੱਦੀ ਪਰਚੀ ਮੂਹਰੇ ਹੈ ਜੀ, ਕੋਈ ਕੁਛ ਕਰਿਆ ਨਹੀਂ ਜਾ ਰਿਹਾ ਇਹਦੇ ਬਾਰੇ। ਬਾਕੀ ਕੁਰਸੀਆਂ ਖਾਲੀ ਹੈ। ਲਾਈਨਾਂ ਤੁਸੀਂ ਦੇਖ ਸਕਦੇ ਹੋ ਜੀ, ਚਾਰ ਪੰਜ। ਇੱਕ ਇਹਨਾਂ ਨੇ ਐਪ ਵਾਲਾ ਕਰਿਆ ਸਟਾਰਟ ਸਿਸਟਮ, ਐਪ ਵਾਲਾ ਸਟਾਰਟ ਕਰਿਆ।
ਪਕਾਈ ਕਰਵਾਉਂਦੇ ਆ।
ਹਾਂਜੀ ਬੀਬੀ, ਕਿੰਨਾ ਕੁ ਤੰਗ ਹੈ ਤੁਸੀਂ?
ਬਹੁਤ ਤੰਗ ਆ ਵੀਰੇ, ਮੈਂ ਬਜ਼ੁਰਗਾਂ ਦੀ ਪਕਾਈ ਕਰਵਾਉਂਦੇ ਆ ਨੇ।
ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ ਲਾਈਨ 'ਚ?
ਅਸੀਂ ਅਨਪੜ੍ਹ ਆ, ਸਾਨੂੰ ਕੀ ਪਤਾ ਵੀ ਕਿੱਥੋਂ ਟੋਕਨ ਮਿਲਨੇ, ਕਿੱਥੇ ਹੋਣਾ।
ਦੇਖੋ ਜੀ, ਬਹੁਤ ਪਰੇਸ਼ਾਨੀ ਆ ਰਹੀ ਹੈ।
ਪਰੇਸ਼ਾਨ ਆ।
ਹਾਂ ਬੀਬੀ, ਤੁਸੀਂ ਕਦੇ ਖੜੇ ਆ ਲਾਈਨ 'ਚ?
ਪਹਿਲੋਂ ਵੀਰ ਜੀ ਬਾਰੇ ਪੜ੍ਹਾਈ ਕਰਾਓ, 40 40 45 ਸਾਲ ਕੇ ਹੋ ਗਏ ਹਮੇਂ 50 50 ਕੇ।
ਹੁਣ ਸਾਨੂੰ ਕੀ ਪਤਾ ਟੋਕਨਾਂ ਦਾ ਨੰਬਰਾਂ ਦਾ। ਹੁਣ ਸਾਨੂੰ ਕੀ ਪਤਾ ਕਿੱਥੋਂ ਟੋਕਨ ਮਿਲਨੇ।
ਕੋਈ ਦੇਖ ਸਕਦੇ ਆ ਜੀ, ਜਨਤਾ ਬਹੁਤ ਪਰੇਸ਼ਾਨ ਹੈ। ਸਿਰਫ ਇੱਕ ਇਹ ਕੁੜੀ, ਪਹਿਲਾਂ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰੀ, ਟੁੱਟ ਕੇ ਪਈ ਹੈ, ਬਾਕੀ ਸਾਰੇ ਕਾਊਂਟਰ ਖਾਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਮੰਤਰੀ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਕਿ ਪਟਿਆਲੇ ਦਾ ਇਹ ਸਭ ਤੋਂ ਵੱਡਾ ਹਸਪਤਾਲ ਹੈ, ਜਨਾਨਾ ਹਸਪਤਾਲ ਮਾਤਾ ਕੌਸ਼ਲਿਆ, ਮਾਤਾ ਕੌਸ਼ਲਿਆ ਦੇਵੀ ਦੇ ਨਾਮ ਤੇ ਹੈ। ਉਰੇ ਇਹ ਹਾਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।